ਸਕਰੀਨ ਤੇ ਚੱਲ ਰਹੀ ਵੀਡੀਓ ਵਾਲੇ ਗੁਰਸਿੱਖ ਮੁੰਡੇ ਦੇ ਚਰਚੇ ਪੰਜਾਬੀਆਂ ਵਿੱਚ ਘੱਟ ਤੇ ਗੋਰਿਆਂ ਵਿੱਚ ਜ਼ਿਆਦਾ ਹੋ ਰਹੇ ਹਨ। ਹੋਇਆ ਏਦਾਂ ਕਿ ਗੁਰਸਿੱਖ ਵੀਰ ਵਿਦੇਸ਼ ਵਿੱਚ ਪੋਸਟਮੈਨ ਦਾ ਕੰਮ ਕਰਦਾ ਹੈ ਤੇ ਇੱਕ ਦਿਨ ਜਦੋਂ ਇਹ ਇੱਕ ਗੋਰੀ ਦੇ ਘਰ ਪੋਸਟ ਦੇਣ ਗਿਆ ਤਾਂ ਕੋਈ ਵੀ ਘਰ ਨਹੀਂ ਸੀ ਤੇ ਇਹ ਪੋਸਟ ਉਹਨਾਂ ਦੀ ਪੋਰਚ ਵਿੱਚ ਰੱਖ ਕੇ ਜਦੋਂ ਜਾਣ ਲੱਗਿਆ ਤਾਂ ਹਲਕਾ ਜਿਹਾ ਮੀਂਹ ਸ਼ੁਰੂ ਹੋ ਗਿਆ। ਤਾਂ ਇਸ ਵੀਰ ਨੇ ਦੇਖਿਆ ਕਿ ਗੋਰੀ ਦੀਆਂ ਕੁਝ ਚਾਦਰਾਂ ਬਾਹਰ ਸੁੱਕਣੇ ਪਾਈਆਂ ਹੋਈਆਂ ਸਨ, ਤਾਂ ਇਹ ਵੀਰ ਨੇ ਚਾਦਰਾਂ ਲਾਹ ਕੇ ਪਾਰਸਲ ਦੇ ਕੋਲ ਹੀ ਪੋਰਚ ਵਿੱਚ ਰੱਖ ਦਿੱਤੀਆਂ। ਇਸ ਸਭ ਤੋਂ ਬਾਅਦ ਜਦੋਂ ਗੋਰੀ ਘਰ ਆਉਂਦੀ ਹੈ ਤਾਂ ਉਹ ਦੇਖ ਕੇ ਹੈਰਾਨ ਰਹਿ ਜਾਂਦੀ ਹੈ ਕਿ ਉਸਨੇ ਤਾਂ ਚਾਦਰਾਂ ਸੁਕਾਉਣ ਲਈ ਬਾਹਰ ਪਾਈਆਂ ਸਨ, ਇਹ ਕਿੱਥੇ ਗਈਆਂ? ਫਿਰ ਜਦੋਂ ਉਹ CCTV camera check ਕਰਦੀ ਹੈ ਤਾਂ ਉਸ ਨੂੰ ਸਾਰੀ ਅਸਲੀਅਤ ਪਤਾ ਲੱਗਦੀ ਹੈ। ਗੋਰੀ ਨੇ ਫਿਰ ਇਹ ਵੀਡੀਓ ਸ਼ੇਅਰ ਕਰਦੇ ਹੋਏ ਖੁਦ ਜਾਣਕਾਰੀ ਦਿੱਤੀ ਕਿ ਇਸ ਵੀਰਵਾਰ ਜਦੋਂ ਮੈਂ ਘਰ ਜਾ ਰਹੀ ਸੀ ਤਾਂ ਅਚਾਨਕ ਬੱਦਲ ਹੋ ਗਿਆ ਤੇ ਮੀਂਹ ਪੈਣਾ ਸ਼ੁਰੂ ਹੋ ਗਿਆ। ਮੇਰੇ ਮਨ ਵਿੱਚ ਸੀ ਕਿ ਜਿਹੜੀਆਂ ਮੈਂ ਚਾਦਰਾਂ ਬਾਹਰ ਪਾਈਆਂ ਹਨ, ਉਹ ਭਿੱਜ ਜਾਣਗੀਆਂ, ਪਰ ਜਦੋਂ ਮੈਂ ਘਰ ਪਹੁੰਚੀ ਤਾਂ ਤਾਰ ਉੱਪਰ ਕੁਝ ਵੀ ਨਹੀਂ ਸੀ। ਫਿਰ ਮੈਂ ਆਪਣੇ ਫੋਨ ਤੇ ਮੇਲ ਚੈੱਕ ਕੀਤੀ ਤਾਂ ਮੈਨੂੰ ਪਤਾ ਲੱਗਿਆ ਕਿ ਮੇਰਾ ਕੋਈ ਆਰਡਰ ਡਿਲੀਵਰ ਹੋਇਆ ਹੈ। ਫਿਰ ਜਦੋਂ ਮੈਂ ਪਾਰਸਲ ਦੇਖਿਆ ਤਾਂ ਚਾਦਰਾਂ ਉਸ ਕੋਲ ਹੀ ਪਈਆਂ ਸਨ। ਫਿਰ ਮੈਨੂੰ ਲੱਗਿਆ ਕਿ ਸ਼ਾਇਦ ਮੇਰੇ ਹਸਬੈਂਡ ਨੇ ਇਹ ਉਤਾਰ ਲਈਆਂ ਹੋਣਗੀਆਂ, ਪਰ ਉਹ ਵੀ ਮੇਰੇ ਤੋਂ ਬਾਅਦ ਹੀ ਘਰ ਆਏ। ਫਿਰ ਮੈਂ ਜਦੋਂ ਘਰ 'ਚ ਲੱਗੇ ਕੈਮਰੇ ਚੈੱਕ ਕੀਤੇ ਤਾਂ ਮੈਂ ਇਹ ਸਭ ਦੇਖਿਆ। ਗੋਰੀ ਦੀ ਇਹ ਵੀਡੀਓ ਗੋਰਿਆਂ ਵਿੱਚ ਇੰਨੀ ਵਾਇਰਲ ਹੋਈ ਕਿ ਉੱਥੋਂ ਦੇ ਇੱਕ ਨਿਊਜ਼ ਚੈਨਲ ਨੇ ਗੁਰਸਿੱਖ ਵੀਰ ਵੱਲੋਂ ਕੀਤੇ ਇਸ ਕੰਮ ਦੀ ਖਬਰ ਵੀ ਆਪਣੇ ਚੈਨਲ ਤੇ ਚਲਾਈ ਹੈ। ਤੇ ਫਿਰ ਗੋਰੀ ਨੇ ਇਸ ਵੀਰ ਨਾਲ ਕੰਟੈਕਟ ਕਰਕੇ ਸਪੈਸ਼ਲ ਇਸ ਨਾਲ ਮੁਲਾਕਾਤ ਕੀਤੀ ਤੇ ਇਸ ਨਾਲ ਇੱਕ ਵੀਡੀਓ ਬਣਾ ਕੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕਰਕੇ ਸਾਰਿਆਂ ਨੂੰ ਦੱਸਿਆ। ਦੋਸਤੋ, ਇਹ ਕੰਮ ਭਾਵੇਂ ਛੋਟਾ ਜਿਹਾ ਹੀ ਸੀ, ਇਹ ਚਾਦਰਾਂ ਭਿੱਜ ਜਾਣ ਤੋਂ ਬਾਅਦ ਸ਼ਾਇਦ ਫਿਰ ਸੁੱਕ ਜਾਂਦੀਆਂ, ਪਰ ਇਸ ਵੀਰ ਵੱਲੋਂ ਆਪਣਾ ਕੰਮ ਛੱਡ ਕੇ ਗੋਰੀ ਦੀ ਹੈਲਪ ਕੀਤੀ, ਉਸ ਨੇ ਸਾਰਿਆਂ ਦਾ ਦਿਲ ਜਿੱਤ ਲਿਆ ਤੇ ਇਸ ਵੀਰ ਨੇ ਆਪਣਾ ਤੇ ਆਪਣੀ ਕਮਿਊਨਿਟੀ ਦਾ ਸਾਰਿਆਂ ਵਿੱਚ ਮਾਣ ਵਧਾਇਆ।